Maha Punjab USA ਤੋਂ ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ। ਸਾਡੇ ਨਾਲ ਨੇ ਜੀ ਨਿਊਯਾਰਕ ਤੋਂ ਜਸਵਿੰਦਰ ਸਿੰਘ ਮਾਣਾ ਤੇ ਤੇਜਿੰਦਰ ਸਿੰਘ ਰੂਬੀ। ਇਹ ਬਾਈ ਜੀ ਨਾ ਉੱਥੇ ਧੰਨ ਧੰਨ ਬਾਬਾ ਦਲੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਚਲਾਉਂਦੇ ਨੇ। ਵੈਸੇ ਤਾਂ ਕਹਿੰਦੇ ਹੁੰਦੇ ਆ, ਦੁੱਖ ਬੋਲ ਕੇ ਜੇ ਦੱਸਿਆ ਤਾਂ ਕੀ ਦੱਸਿਆ, ਪਰ ਬਾਈ ਜੀ ਹੁਣਾਂ ਦਾ ਇੱਕ ਦੁੱਖੜਾ ਕਿ ਅਸੀਂ ਜਿਹੜੀ ਇਹ ਸੇਵਾ ਸੁਸਾਇਟੀ ਚਲਾਉਂਦੇ ਆ, ਬੜਿਆਂ ਨੇ ਬਾਬਾ ਦਲੀਪ ਸਿੰਘ ਜੀ ਦੇ ਦਰ ਤੋਂ, ਇੱਕ ਕਹਿੰਦੇ ਨੇ ਝੋਲੀਆਂ ਭਰਨ ਵਾਲੇ, ਝੋਲੀਆਂ ਨਹੀਂ, ਟਰਾਲੇ ਭਰ ਲਏ। ਪਰ ਜਦੋਂ ਉਹਨਾਂ ਦੇ ਸਤਿਕਾਰ ਦੀ ਗੱਲ ਆਉਂਦੀ ਆ ਤਾਂ ਉਹਦੇ ਬਾਰੇ ਲੋਕ ਕੀ ਕੁਛ ਕਰਦੇ ਆ, ਉਹ ਸੁਣਦੇ ਆ ਬਾਈ ਜੀ ਉਹਨਾਂ ਦੇ ਜ਼ਬਾਨੀ। ਸਵਾਗਤ ਆ ਬਾਈ ਜੀ ਤੁਹਾਡਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਤੁਹਾਡਾ ਮਹਾਂ ਪੰਜਾਬ ਦਾ ਔਰ ਸੋਨੀ ਭਾਜੀ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਮੈਂ ਆਪਣੀ ਗੱਲ ਇਹ ਕਹਿਣਾ ਚਾਹੁੰਦਾ, ਮੈਂ ਜਸਵਿੰਦਰ ਸਿੰਘ ਮਾਣਾ ਦਾਸ ਨਿਊਯਾਰਕ ਤੋਂ। ਅਸੀਂ ਬਾਬੇ ਦਲੀਪ ਸਿੰਘ, ਧੰਨ ਧੰਨ ਬਾਬਾ ਦਲੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਬਾਬਾ ਜੀ ਉਹਨਾਂ ਦੀ ਬਰਸੀ 2006 ਤੋਂ ਲੈ ਕੇ ਹੁਣ ਤੱਕ ਹਰ ਸਾਲ ਮਨਾਉਂਦੇ ਹਾਂ। ਅਸੀਂ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਵਿੱਚ ਹਰ ਸਾਲ ਇਹ ਬਰਸੀ ਮਨਾਉਂਦੇ ਹਾਂ। ਅਸੀਂ ਜਿੰਨੀ ਵੀ ਸੰਗਤ ਨੰਗਲ ਲੁਬਾਣਾ ਦੀ, ਹੋਰ ਸਾਰੇ ਲਾਗੇ ਪਿੰਡਾਂ ਦੀ ਬਾਬਾ ਦਲੀਪ ਸਿੰਘ ਉਹਨਾਂ ਨੂੰ ਨਤਮਸਤਕ ਹੁੰਦੇ ਆ, ਉਹਨਾਂ ਦਾ ਓਟ ਆਸਰਾ ਲੈ ਕੇ ਇੱਥੋਂ ਵੱਡੇ ਹੋਏ, ਜੰਮੇ ਪਲੇ, ਉਹਨਾਂ ਨੂੰ ਆਪਣੀਆਂ ਆਸਾਂ ਮੁਰਾਦਾਂ ਇੱਥੋਂ ਪੂਰੀਆਂ ਕਰਦੇ। ਅਸੀਂ ਸਾਰਿਆਂ ਨੂੰ ਇਹ ਸੱਦਾ ਦਿੰਦੇ ਹਰ ਸਾਲ ਵੀ ਆਪਾਂ ਜਿਹੜਾ ਕੋਈ ਇੱਥੇ ਨੰਗਲ ਲੁਬਾਣਾ ਦੇ ਵਿੱਚ ਬਰਸੀ ਮਨਾਉਣ ਨਹੀਂ ਆ ਸਕਦਾ, ਬਾਬਾ ਜੀ ਦੇ ਦਰਸ਼ਨ ਨਹੀਂ ਕਰ ਸਕਦਾ, ਇਸੇ ਕਰਕੇ ਅਸੀਂ ਨੰਗਲ ਦੀਆਂ ਸੰਗਤਾਂ ਨੇ ਹੋਰ ਸਹਿਯੋਗ ਦੇ ਨਾਲ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਸਾਥੀ ਜੋ ਟੀਮ ਹੈ, ਉਹਨਾਂ ਦੇ ਨਾਲ ਸਹਿਯੋਗ ਦੇ ਨਾਲ ਇਹ ਬਰਸੀ ਬਹੁਤ ਵੱਡੇ ਲੈਵਲ ਤੇ ਮਨਾਉਂਦੇ ਹਾਂ। ਪਹਿਲਾਂ ਅਸੀਂ ਜੂਨ ਦੇ ਮਹੀਨੇ ਮਨਾਉਂਦੇ ਸੀ, ਪਰ ਅਸੀਂ ਹੁਣ ਮਈ ਦੇ ਮਹੀਨੇ ਇਸ ਸਾਲ 18 ਮਈ ਨੂੰ ਦਿਨ ਐਤਵਾਰ ਨੂੰ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਮਨਾਉਣ ਜਾ ਰਹੇ ਹਾਂ। ਅਸੀਂ ਸਾਰੀ ਸੰਗਤ ਨੂੰ ਹੱਥ ਜੋੜ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਇੱਥੇ ਵੀ ਅਪੀਲ ਕਰਦੇ ਹਾਂ, ਜਿਹੜਾ ਵੀ ਸਾਡੀ ਇਹ ਵੀਡੀਓ ਨੂੰ ਸੁਣੇ, ਇਹ ਜ਼ਰੂਰ ਇਸ ਚੀਜ਼ ਦੇ ਉੱਤੇ ਅਮਲ ਕਰੇ ਔਰ ਆਪਣੇ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰਕੇ ਇਸ ਬਰਸੀ ਦੇ ਵਿੱਚ ਆ ਕੇ ਉਹਦੀਆਂ ਰੌਣਕਾਂ ਨੂੰ ਵਧਾਵੇ, ਤਾਂ ਕਿ ਸਾਡਾ ਹੋਰ ਵੀ ਮਨੋਬਲ ਵੱਧ ਸਕੇ ਤੇ ਅਸੀਂ ਹੋਰ ਵੀ ਵੱਡੇ ਲੈਵਲ ਤੇ ਇਸ ਬਰਸੀ ਨੂੰ ਮਨਾਇਆ ਕਰੀਏ ਵੀ ਇਹ ਧੰਨ ਧੰਨ ਬਾਬਾ ਦਲੀਪ ਸਿੰਘ ਦੀ ਬਰਸੀ ਜੋ ਨਿਊਯਾਰਕ ਦੇ ਵਿੱਚ ਵੀ ਰਿਚਮੰਡ ਹਿੱਲ ਦੀਆਂ ਗਲੀਆਂ ਦੇ ਵਿੱਚ ਗੂੰਜਾਂ ਪਾਵੇ ਜੀ।
ਜਿਹੜੇ ਵੀ ਇਸ ਪਿੰਡ ਤੋਂ ਜਾਂ ਇਸ ਗੁਰੂ ਘਰ ਤੋਂ ਬਖਸ਼ਿਸ਼ਾਂ ਲੈ ਕੇ ਗਏ ਆ, ਕੀ ਉਹ ਬਾਬਾ ਜੀ ਤੋਂ ਇੰਨੇ ਕੁ ਰੱਜ ਗਏ ਜਾਂ ਬਾਬਾ ਜੀ ਤੋਂ ਨਾਰਾਜ਼ ਨੇ ਕਿ ਉਹ ਜਿਹੜੇ ਉਹਨਾਂ ਸਮਾਗਮਾਂ ਦੇ ਵਿੱਚ ਤੁਹਾਡਾ ਸਹਿਯੋਗ ਨਹੀਂ ਦੇ ਰਹੇ?
ਕੁਛ ਕੁ ਬੰਦੇ ਜਿਹੜੇ ਪਿੰਡ ਦੇ ਕਾਫੀ, ਮੇਰੇ ਹਿਸਾਬ ਦੇ ਨਾਲ ਘੱਟ ਤੋਂ ਘੱਟ ਵੀ ਜੇ ਨੰਗਲ ਲੁਬਾਣੇ ਦੇ ਵੀ ਅਸੀਂ ਲੋਕ ਚਾਹੀਏ ਤੇ ਮੇਰੇ ਹਿਸਾਬ ਨਾਲ 400 ਦੇ ਕਰੀਬ ਉੱਥੇ ਪਰਸਨ ਹੋਏਗਾ। ਤੇ ਨੰਗਲ ਲੁਬਾਣੇ ਦੇ ਜਿਹੜੇ ਮੇਰੇ ਹਿਸਾਬ ਦੇ ਨਾਲ 10-12 ਫੈਮਲੀਆਂ ਹੀ ਉੱਥੇ ਆ ਕੇ ਇਸ ਮੇਲੇ ਦੀਆਂ ਰੌਣਕਾਂ ਨੂੰ ਵਧਾਉਂਦੇ ਆ। ਬਾਕੀ ਜਿੰਨੇ ਵੀ ਆਪਣੇ ਬੱਚੇ ਨਵੇਂ ਗਏ ਆ, ਉਹਨਾਂ ਨੂੰ ਜਾਂ ਤੇ ਉਹਨਾਂ ਨੂੰ ਕੋਈ ਸਹੀ ਗਾਈਡ ਨਹੀਂ ਕਰਦਾ ਹੈਗਾ, ਜਾਂ ਉਹ I don't know ਵੀ ਉਹਨਾਂ ਦਾ ਕੀ ਹਿਸਾਬ ਕਿਤਾਬ ਉਹ, ਪਰ ਅਸੀਂ ਇੱਕ ਉਹਨਾਂ ਸਾਰੇ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ, ਉਹਨਾਂ ਦੇ ਮਾਂ ਪਿਓ ਨੂੰ ਅਪੀਲ ਕਰਦੇ ਵੀ ਕਮ ਸੇ ਕਮ ਵੀ ਜੇ ਬਾਬੇ ਦਲੀਪ ਸਿੰਘ ਨੇ ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਵਾ, ਤੁਸੀਂ ਉਹਨਾਂ ਦਾ ਔੜ ਆਸਰਾ ਲਿਆ, ਤੁਸੀਂ ਇੱਕ ਦਿਨ ਵੀ ਉੱਥੇ ਕੱਢ ਕੇ ਆ ਸਕਦੇ ਆ। ਯਾਨੀ ਕਿ ਅਸੀਂ ਇਹ ਕਹਿੰਦੇ ਹਾਂ ਵੀ ਤੁਸੀਂ ਆ ਕੇ ਬੇਸ਼ੱਕ ਮਨੀ ਸਪੈਂਡ ਕਰਨ ਦੀ ਨਹੀਂ ਗੱਲ ਹੈਗੀ, ਪਰ ਤੁਸੀਂ ਆ ਕੇ ਇੱਕ ਪ੍ਰਤੱਖ ਤੇ ਕਰੋ ਵੀ ਅਸੀਂ ਨੰਗਲ ਲੁਬਾਣੇ ਦੀ ਸੰਗਤ ਆ ਉੱਥੇ, ਤੁਹਾਡੀ ਸਾਰਿਆਂ ਨੂੰ ਉੱਥੇ ਆਸ ਹੈ, ਜਿਹੜੇ ਉੱਥੇ ਪੁਰਾਣੇ ਬੰਦੇ ਬੈਠੇ ਉਹਨਾਂ ਨੂੰ ਸਾਰਿਆਂ ਨੂੰ ਆਸ ਹੈ ਤੁਹਾਡੀ ਵੀ ਵਾਕਿਆ ਹੀ ਨੰਗਲ ਲੁਬਾਣੇ ਦਾ ਇੱਕ ਜੁੜਤਾ ਹੈ, ਉਹਦੇ ਨਾਲ ਸਾਡਾ ਹੋਰ ਵੀ ਮਨੋਬਲ ਵਧੇਗਾ ਤੇ ਜਿਹੜੀ ਆਉਣ ਵਾਲੀ ਸੰਗਤ ਆ, ਲਾਗੇ ਲਾਗੇ ਪਿੰਡਾਂ ਦੇ ਵਿੱਚ ਪ੍ਰਭਾਵ ਵੀ ਪਏਗਾ ਵੀ ਯਾਨੀ ਕਿ ਨੰਗਲ ਲੁਬਾਣਾ ਵਾਕਿਆ ਹੀ ਉਹਨਾਂ ਦੇ ਇੱਕ ਇਕੱਠ ਹੈ ਜੀ।
10 ਬਸਤ ਲੇ ਪਾਛੇ ਪਾਵੇ, ਏਕ ਕਾਰਨ ਵਿਖੋਟ ਗਵਾਵੇ। ਏਕ ਵੀ ਨਾ ਦੇ, 10 ਵੀ ਹਿਰ ਲੇ, ਤਉ ਮੂੜਾ ਕਿਆ ਕਰੇ। ਸੰਗਤ ਜੀ, ਇਹ ਗੱਲ ਜਿਹੜੀ ਬਾਈ ਜੀ ਹੁਣਾਂ ਨੇ ਕੀਤੀ ਆ, ਇਹ ਦੁੱਖ ਇਹਨਾਂ ਨੇ ਜੋ ਦੱਸਿਆ ਨਾ, ਜਿੰਨੇ ਕੁ ਇਸ ਪਿੰਡ ਦੇ ਲਗਭਗ 400 ਦੱਸੇ ਆ, ਇੰਨੇ ਦੇ ਵਿੱਚ ਜੇ ਨਿਊਯਾਰਕ ਸ਼ਹਿਰ ਦੀ ਇੱਕ ਗਲੀ ਹੋਈ ਬਣਾ ਲੈਣ ਤਾਂ ਗਲੀ ਹੋਈ ਜਿਹੜੀ ਆ ਨੰਗਲ ਲੁਬਾਣਾ ਦੇ ਨਾਂ ਨਾਲ ਬਣ ਜਾਵੇ। ਤੇ ਨਾਲੇ ਸਾਲ ਦੇ ਵਿੱਚ ਜੇ ਇੱਕ ਦਿਨ ਤੁਸੀਂ ਉਸ ਗੁਰੂ ਦੀ ਯਾਦ ਦੇ ਵਿੱਚ ਜਿਹਨੂੰ ਤੁਹਾਨੂੰ ਇੰਨੇ ਦੇ ਸਮਰੱਥ ਬਣਾਇਆ, ਜਾਂ ਤਾਂ ਮੁੱਕਰ ਜਾਓ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ, ਇਹ ਵੀ ਇੱਕ ਵਿਦਾਵਾ ਹੀ ਹੋ ਜਾਂਦਾ। ਜਾਂ ਤਾਂ ਵਿਦਾਵਾ ਲਿਖ ਦਿਓ, ਜਾਂ ਫਿਰ ਗੁਰੂ ਚੇਲੇ ਵਾਲੇ ਰਿਸ਼ਤੇ ਅਨੁਸਾਰ ਆਉਣਾ ਸ਼ੁਰੂ ਕਰ ਦਿਓ। ਹੋਰ ਕੁਛ ਵੀਰ ਜੀ, ਤੁਸੀਂ ਕੁਛ ਕਹਿਣਾ ਚਾਹੋਗੇ ਜੀ, ਰੂਬੀ ਜੀ?
ਮੈਂ ਜੀ ਇਹੀ ਕਹਿਣਾ ਚਾਹੁੰਦਾ ਕਿ ਜੋ ਭਾਈ ਜਸਵਿੰਦਰ ਸਿੰਘ ਮਾਣਾ ਨੇ ਕਿਹਾ ਹੈਗਾ, ਬਿਲਕੁਲ ਸਹੀ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਸ ਪ੍ਰੋਗਰਾਮ ਨੂੰ ਹੋਰ ਵਧਾਇਆ ਜਾਵੇ ਤੇ ਵਧਾ ਕੇ ਤੇ ਉੱਥੇ ਪਤਾ ਲੱਗੇ ਵੀ ਹਾਂ ਵੀ ਵਾਕਈ ਇਸ ਨੰਗਲ ਲੁਬਾਣਾ ਪਿੰਡ ਦੇ ਬਾਬਾ ਦਲੀਪ ਸਿੰਘ ਦੀ ਫੁਲਵਾੜੀ ਵੀ ਇੱਥੇ ਕਾਫੀ ਵਧੀ ਫੁੱਲੀ ਹੋਈ ਹੈਗੀ ਹੈ ਤੇ ਸਾਨੂੰ ਉਹਨਾਂ ਦੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ। ਤੇ ਅਸੀਂ ਖਾਸ ਕਰਕੇ ਇੱਥੇ ਉਹਨਾਂ ਦੇ ਬੱਚਿਆਂ ਦੇ ਮਾਂ ਪਿਤਾ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨ ਕਿ ਸਪੈਸ਼ਲੀ ਇਹ ਜਿਹੜਾ ਦਿਨ ਅਸੀਂ ਉੱਥੇ ਮਿੱਥਿਆ ਹੈਗਾ, ਇੱਕ ਦਿਨ ਜ਼ਰੂਰ ਕੱਢਣ। ਔਰ ਇਸ ਵਿੱਚ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਖਾਸ ਕਰਕੇ ਇੱਥੋਂ ਪਿੰਡ ਦੇ ਬਾਬਾ ਦਲੀਪ ਸਿੰਘ ਦੀ ਫੁਲਵਾੜੀ ਤੇ ਉਹਨਾਂ ਦੇ ਮਾਂ ਪਿਓ, ਬੱਚੇ ਜੋ ਉੱਥੇ ਅਮਰੀਕਾ, ਨਿਊਯਾਰਕ ਵਿੱਚ ਸਾਡੇ ਨਾਲ ਉੱਥੇ ਰਹਿੰਦੇ ਨੇ, ਤੇ ਅਸੀਂ ਇਹ ਖਾਸ ਕਰਕੇ ਉਹਨਾਂ ਦੇ ਮਾਂ ਪਿਓ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਪ੍ਰੇਰਨ 18 ਮਈ ਦਿਨ ਐਤਵਾਰ ਨੂੰ। ਖਾਸ ਕਰਕੇ ਅਸੀਂ 3 ਦਿਨ ਦਾ ਪ੍ਰੋਗਰਾਮ ਹੁੰਦਾ ਵੈਸੇ, ਪਰ ਅਸੀਂ ਇੱਕ ਦਿਨ ਹੀ ਮੰਗਦੇ ਹਾਂ।
ਅਖੰਡ ਪਾਠ ਸਾਹਿਬ ਰਖਵਾਈਦਾ ਬਾਬਾ ਦਲੀਪ ਸਿੰਘ ਦੀ ਯਾਦ ਵਿੱਚ। ਉਸ ਤੋਂ ਬਾਅਦ ਫਿਰ ਮੱਧ ਦਾ ਭੋਗ ਹੁੰਦਾ। ਸਾਰਾ ਇਸੇ ਤਰ੍ਹਾਂ ਪ੍ਰੋਗਰਾਮ ਜਿਸ ਤਰ੍ਹਾਂ ਇੱਥੇ ਹੁੰਦਾ, ਉਸੇ ਤਰ੍ਹਾਂ ਕਰਾਈਦਾ। ਉਹ ਸਿਰਫ ਇਸ ਦੱਸਣ ਵਾਸਤੇ ਵੀ ਬੱਚਿਆਂ ਨੂੰ ਬਈ ਅਸੀਂ ਇੱਥੇ ਵੀ ਉਸੇ ਤਰ੍ਹਾਂ ਗੁਰੂ ਬਾਬਾ ਦਲੀਪ ਸਿੰਘ ਦਾ ਦਿਨ ਮਨਾਉਂਦੇ ਹਾਂ ਤੇ ਬਾਬੇ ਦਲੀਪ ਸਿੰਘ ਦੀ ਫੁਲਵਾੜੀ ਇੱਥੇ ਵੀ ਹੈਗੀ ਹੈ। ਤੇ ਅਸੀਂ ਇਹੀ ਦੁਬਾਰਾ ਫਿਰ ਅਪੀਲ ਕਰਾਂਗੇ ਵੀ ਮਾਤਾ ਪਿਤਾ ਨੂੰ ਸਮਝਾਉਣ ਵਾਸਤੇ, ਕਹਿਣ ਵਾਸਤੇ ਵੀ ਉਸ ਬੱਚਿਆਂ ਨੂੰ ਉੱਥੇ ਪਹੁੰਚਾਓ ਤੇ ਜਿਹਦੇ ਨਾਲ ਬੱਚੇ ਗੁਰੂ ਮਹਾਰਾਜ ਦੇ ਨਾਲ ਵੀ ਜੁੜਨ ਤੇ ਬਾਬਾ ਦਲੀਪ ਸਿੰਘ ਦੀ ਵੀ ਯਾਦ ਰੱਖਣ ਤੇ ਉਹਦੇ ਨਾਲ ਬੱਚੇ ਆਪਣਾ ਗੁਰਸਿੱਖੀ ਨਾਲ ਵੀ ਜੁੜਨਗੇ।